ਇੱਕ ਵਾਰ ਫੇਰ ਸਵਾਗਤ ਹੈ ਜੀ ਤੁਹਾਡਾ KV di rasoi ਵਿੱਚ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਮੈਦੇ ਦੀ ਬਰਫੀ। ਮੈਦੇ ਦੀ ਬਰਫੀ ਬਣਾਉਣ ਵਾਸਤੇ ਆਪਾਂ ਪਹਿਲਾਂ ਇੱਕ ਲਵਾਂਗੇ ਜੀ ਫਰਾਈ ਪੈਨ ਔਰ ਉਸ ਦੇ ਵਿੱਚ ਇੱਕ ਕੜਛੀ ਘਿਓ ਦੀ ਪਾਵਾਂਗੇ ਜੀ। ਘਿਓ ਆਪਾਂ ਘਰ ਦਾ ਵੀ ਯੂਜ਼ ਕਰ ਸਕਦੇ ਹਾਂ ਔਰ ਬਾਹਰਲਾ ਜਿਹੜਾ ਮੁੱਲ ਵਾਲਾ ਹੁੰਦਾ ਉਹ ਵੀ, ਜੇ ਘਰ ਦਾ ਹੋਵੇ ਤਾਂ ਜ਼ਿਆਦਾ ਵਧੀਆ ਗੱਲ ਹੈ ਜੀ। ਹੁਣ ਆਪਾਂ ਇਸ ਦੇ ਵਿੱਚ ਪੈਨ ਦੇ ਵਿੱਚ ਇੱਕ ਕੜਛੀ ਆ ਜਿਹੜੀ ਘਿਓ ਦੀ, ਉਹਨੂੰ ਗਰਮ ਕਰ ਲਵਾਂਗੇ। ਜਦੋਂ ਘਿਓ ਬਿਲਕੁਲ ਮੈਲਟ ਹੋ ਜਾਵੇ, ਫਿਰ ਜਿਹੜਾ ਦੂਸਰਾ ਆਪਣਾ ਸਟੈਪ ਹੈ ਉਹਦੇ ਵੱਲ ਆਵਾਂਗੇ ਜੀ। ਘਿਓ ਆਪਣਾ ਜਿਹੜਾ ਉਹ ਮੈਲਟ ਹੋਣ ਲੱਗ ਪਿਆ ਹੈ। ਕੜਛੀ ਨਾਲ ਦੇਖੋ ਵਧੀਆ ਤਰੀਕੇ ਨਾਲ ਜਿਹੜੇ ਇਹਦੇ ਰੇਸ਼ੇ ਨੇ ਘਿਓ ਦੇ, ਉਹ ਬਿਲਕੁਲ ਹੀ ਲਿਕੁਇਡ ਬਣ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਜਿਹੜਾ ਦੂਜਾ ਸਟੈਪ ਹੈ ਆਪਣਾ, ਆਪਾਂ ਪਾਵਾਂਗੇ ਮੈਦਾ ਦੋ ਕੌਲੀਆਂ, ਪਰ ਪਾਵਾਂਗੇ ਪਹਿਲਾਂ ਇੱਕ ਕਟੋਰੀ ਪਾਵਾਂਗੇ ਜੀ। ਇੱਕ ਕੌਲੀ ਪਾਉਣ ਪਾ ਕੇ ਉਹਨੂੰ ਸਵਾਰ ਕੇ ਆਪਾਂ ਘਿਓ ਦੇ ਵਿੱਚ ਜਿਹੜਾ ਕਿ ਵਧੀਆ ਤਰੀਕੇ ਨਾਲ ਮਿਕਸ ਹੋ ਜਾਵੇ, ਹਲਕਾ ਹਲਕਾ ਇੱਕ ਕੌਲੀ ਪਾ ਕੇ ਉਹਨੂੰ ਚਮਚ ਨਾਲ ਆਪਾਂ ਹਿਲਾਉਂਦੇ ਰਹਿਣਾ ਹੈ, ਜੋ ਕਿ ਵਧੀਆ ਤਰੀਕੇ ਨਾਲ ਘਿਓ ਦੇ ਵਿੱਚ ਜਿਹੜਾ ਇਹ ਪੂਰਾ ਸਹੀ ਤਰੀਕੇ ਨਾਲ ਜਿਹੜਾ ਇਹਦਾ ਰਚਾਅ ਹੈ ਜੀ, ਉਹ ਵਧੀਆ ਤਰੀਕੇ ਨਾਲ ਰਚਾਅ ਘਿਓ ਦਾ ਅਤੇ ਮੈਦੇ ਦਾ ਵਧੀਆ ਹੋ ਜਾਵੇ। ਜਦੋਂ ਇਹ ਰਚਾਅ ਹੋ ਜਾਂਦਾ ਹੈ, ਫਿਰ ਆਪਾਂ ਦੂਸਰੀ ਕੌਲੀ ਪਾਵਾਂਗੇ। ਆਹ ਦੇਖ ਸਕਦੇ ਹੋ ਤੁਸੀਂ, ਐਨ ਵਧੀਆ ਘਿਓ ਆ ਜਿਹੜਾ ਅਤੇ ਮੈਦੇ ਦੀ ਪਹਿਲੀ ਕੌਲੀ ਪਾਈ ਆ, ਉਹ ਵਧੀਆ ਜਿਹੜਾ ਬਿਲਕੁਲ ਮੈਲਟ ਹੋ ਚੁੱਕਿਆ ਹੈ। ਹੁਣ ਆਪਾਂ ਮੈਦੇ ਦੀ ਪਾ ਲਈ ਜੀ ਦੂਸਰੀ ਕੌਲੀ ਔਰ ਉਸ ਨੂੰ ਵੀ ਉਸ ਹੀ ਉਹੀ ਪ੍ਰੋਸੈਸ ਸੇਮ ਚਮਚ ਨਾਲ ਉਹਨੂੰ ਵੀ ਵਧੀਆ ਤਰੀਕੇ ਨਾਲ ਆਪਾਂ ਮਿਕਸਅਪ ਕਰ ਲਾਂਗੇ ਜੀ ਘਿਓ ਦੇ ਵਿੱਚ। ਔਰ ਫਿਰ ਇਹਨੂੰ ਆਪਾਂ ਹਲਕਾ ਹਲਕਾ ਭੁੰਨ ਲੈਣਾ ਹੈ, ਜ਼ਿਆਦਾ ਵੀ ਨਹੀਂ ਡਾਰਕ ਬਰਾਊਨ ਜਾਂ ਗੋਲਡਨ ਕਲਰ ਕਰਨਾ। ਹਲਕੇ ਹੱਥ ਨਾਲ ਹਲਕੀ ਫਲੇਮ ਦੇ ਉੱਪਰ ਚਮਚ ਘੁਮਾਉਂਦੇ ਹੋਏ ਇਹਨੂੰ ਭੁੰਨਣਾ ਹੈ ਔਰ ਜ਼ਿਆਦਾ ਵੀ ਫਲੇਮ ਆ ਜਿਹੜੀ ਉਹ ਹਾਈ ਨਹੀਂ ਕਰਨੀ, ਜੋ ਕਿ ਮੈਦਾ ਜ਼ਿਆਦਾ ਲਾਲ ਜਾਂ ਗੋਲਡਨ ਜ਼ਿਆਦਾ ਨਹੀਂ, ਬਸ ਹਲਕਾ ਹੀ ਜਿਹੜਾ ਸੇਕ ਹੈ ਉਹ ਮੈਦੇ ਨੂੰ ਹਲਕੇ ਹੱਥ ਨਾਲ ਹੀ ਰੱਖਣਾ ਹੈ ਜੀ। ਹੁਣ ਆਪਣਾ ਜਿਹੜਾ ਹੈਗਾ ਤੀਸਰਾ ਸਟੈਪ ਹੈ, ਇਹਦੇ ਵਿੱਚ ਪਾਵਾਂਗੇ ਜੀ ਆਪਾਂ ਮਿਲਕ ਪਾਊਡਰ।
ਬਸ ਰੈਡੀ ਹੈ ਜੀ ਆਪਣਾ ਤੀਸਰੇ ਸਟੈਪ ਵੱਲ ਜਾਣ ਵਾਸਤੇ। ਇਹਦੇ ਵਿੱਚ ਉਸੇ ਤਰੀਕੇ ਨਾਲ ਹੀ ਆਪਾਂ ਜਦੋਂ ਮਿਲਕ ਪਾਊਡਰ ਪਾਵਾਂਗੇ, ਮਿਲਕ ਪਾਊਡਰ ਨੂੰ ਵੀ ਉਸੇ ਤਰੀਕੇ ਨਾਲ ਹੀ ਇਹਦੇ ਵਿੱਚ ਵਧੀਆ ਮਿਕਸ ਕਰ ਲੈਣਾ ਹੈ। ਦੇਖੋ ਕਿੰਨੇ ਵਧੀਆ ਤਰੀਕੇ ਨਾਲ ਜਿਹੜੇ ਮੈਦੇ ਦੀਆਂ ਆਪਾਂ ਦੋ ਕੌਲੀਆਂ ਪਾਈਆਂ ਸੀਗੀਆਂ ਘਿਓ ਦੇ ਵਿੱਚ, ਵਧੀਆ ਤਰੀਕੇ ਨਾਲ ਇਹਨੂੰ ਭੁੰਨਿਆ ਗਿਆ ਹੈ ਇਹ। ਔਰ ਜ਼ਿਆਦਾ ਵੀ ਨਹੀਂ ਇਹਨੂੰ ਭੁੰਨਣਾ, ਬਸ ਹਲਕਾ ਹੀ, ਹਲਕੀ ਫਲੇਮ 'ਤੇ ਬਸ ਚਮਚ ਆ ਜਿਹੜਾ ਉਹ ਹਿਲਾਉਂਦੇ ਰਹਿਣਾ ਹੈ, ਜੋ ਕਿ ਇਹਦੇ ਡਲੀਆਂ ਨੇ ਜਾਂ ਉਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਇੱਕ ਦਾਣਾ ਜਿਹੜਾ ਗੋਲ, ਉਹ ਨਾ ਉਸ ਤਰੀਕੇ ਨਾਲ ਬਣੇ। ਬਸ ਚਮਚ ਨੂੰ ਹਿਲਾਈ ਜਾਣਾ ਹੈ, ਜੋ ਕਿ ਇਹਦਾ ਭੁਰਭੁਰਾਪਣ ਹੈ ਉਹ ਬਿਲਕੁਲ ਹੀ ਵਧੀਆ ਤਰੀਕੇ ਨਾਲ ਔਰ ਸੌਫਟ ਆ ਜਿਹੜਾ ਘਿਓ ਦਾ ਅਤੇ ਬੇਸਣ ਦਾ ਆਪਸ 'ਚ ਜਿਹੜਾ ਵਧੀਆ ਤਰੀਕੇ ਨਾਲ ਮਿਕਸਅਪ ਹੋ ਜਾਵੇ। ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਮਿਲਕ ਪਾਊਡਰ। ਮਿਲਕ ਪਾਊਡਰ ਆਪਾਂ ਪਾਵਾਂਗੇ ਅੱਧੀ ਕੌਲੀ, ਦੋ ਕੌਲੀਆਂ ਬੇਸਣ ਦੇ ਵਿੱਚ ਅੱਧੀ ਕੌਲੀ ਹੀ ਆ ਜਿਹੜੀ ਉਹ ਮਿਲਕ ਪਾਊਡਰ ਦੀ ਪਾਉਣੀ ਹੈ ਜੀ। ਔਰ ਇਸ ਨੂੰ ਵੀ ਉਹੀ ਸੇਮ ਪ੍ਰੋਸੈਸ ਆ ਵੀ ਚਮਚ ਦੇ ਨਾਲ ਵਧੀਆ ਜਿਹੜਾ ਸਾਰਾ ਵਧੀਆ ਤਰੀਕੇ ਨਾਲ ਮਿਕਸਅਪ ਹੋ ਜਾਵੇ। ਜੇ ਤੁਹਾਨੂੰ ਕੁਆਂਟਿਟੀ ਦੱਸਣੀ ਹੋਵੇ ਤਾਂ ਹਿਸਾਬ ਨਾਲ ਦੋ ਸੌ ਗ੍ਰਾਮ ਦੇ ਹਿਸਾਬ ਆ ਜਿਹੜਾ ਉਹ ਮੈਦਾ ਹੋਊਗਾ ਜੀ। ਇੱਕ ਕੜਛੀ ਘਿਓ ਔਰ ਅੱਧੀ ਕੌਲੀ ਆਪਣੀ ਆ ਗਈ ਮਿਲਕ ਪਾਊਡਰ ਦੀ। ਇਹਨੂੰ ਆਪਾਂ ਵਧੀਆ ਹਲਕੀ ਫਲੇਮ 'ਤੇ ਔਰ ਚਮਚ ਨੂੰ ਆ ਜਿਹੜਾ ਉਹ ਹਿਲਾਉਂਦੇ ਰਹਿਣਾ ਹੈ, ਜੋ ਕਿ ਵਧੀਆ ਤਰੀਕੇ ਨਾਲ, ਜ਼ਿਆਦਾ ਵੀ ਨਹੀਂ, ਔਰ ਇਹਦੀ ਸਿਕਾਈ ਆ ਜਿਹੜੀ ਉਹ ਠੀਕ ਠੀਕ ਆ ਜਿਹੜੀ ਸਿਕਾਈ ਉਹ ਹੁੰਦੀ ਰਹੇ। ਆ ਦੇਖੋ ਥੋੜ੍ਹਾ ਥੋੜ੍ਹਾ ਜਿਹੜਾ ਕਲਰ ਹੈ ਮੈਦੇ ਦਾ ਔਰ ਜਿਹੜਾ ਮਿਲਕ ਪਾਊਡਰ ਹੈ, ਇਹਨੂੰ ਇਸੇ ਤਰੀਕੇ ਨਾਲ ਹੀ ਮਤਲਬ ਵਿੱਚ ਵਧੀਆ ਕੱਟ ਚਮਚ ਨਾਲ ਲਾ ਲਾ ਕੇ ਜਿਹੜਾ ਕਿ ਵਿੱਚ ਇਹਦੇ ਮਿਕਸ ਕਰ ਲੈਣਾ ਹੈ। ਔਰ ਧਿਆਨ ਰੱਖਣਾ ਹੈ ਜ਼ਿਆਦਾ ਵੱਡੀਆਂ ਜਿਹੜੀਆਂ ਡਲੀਆਂ ਨੇ ਉਹ ਜ਼ਿਆਦਾ ਵੱਡੀਆਂ ਡਲੀਆਂ ਨਾ ਬਣਨ। ਚਮਚ ਦੇ ਨਾਲ ਹੀ ਉਸ ਨੂੰ ਡਲੀਆਂ ਨੂੰ ਆਪਾਂ ਚਮਚ ਦੇ ਨਾਲ ਹੀ ਫੇਂਦੇ ਰਹਿਣਾ ਹੈ ਜੀ। ਔਰ ਉਸ ਦਾ ਧਿਆਨ ਰੱਖਣਾ ਹੈ ਕਿ ਜ਼ਿਆਦਾ ਵੀ ਇਹ ਹੀਟਅਪ ਨਾ ਹੋ ਜਾਵੇ। ਔਰ ਆਪਣਾ ਜਿਹੜਾ ਮੈਦੇ ਦਾ ਹੁਣ ਇਹਨੂੰ ਢੱਕ ਕੇ ਕੁਛ ਟਾਈਮ ਵਾਸਤੇ ਆਪਾਂ ਇਹਨੂੰ ਢੱਕ ਕੇ ਰੱਖ ਦੇਵਾਂਗੇ ਜੀ। ਔਰ ਆਪਣਾ ਇਸ ਤੋਂ ਬਾਅਦ ਜਿਹੜਾ ਥਰਡ ਸਟੈਪ ਆਏਗਾ ਉਹ ਆਏਗਾ, ਆਪਾਂ ਬਣਾਵਾਂਗੇ ਜੀ ਇਹਦੇ ਲਈ ਚਾਸ਼ਨੀ। ਸਿੱਧੀ ਚੀਨੀ ਨਹੀਂ ਨਹੀਂ ਇਹਦੇ ਵਿੱਚ ਪਾਉਣੀ, ਇਹਨੂੰ ਆਪਾਂ ਚਾਸ਼ਨੀ ਦੇ ਚੀਨੀ ਨੂੰ ਤਿਆਰ ਕਰਾਂਗੇ ਚਾਸ਼ਨੀ, ਔਰ ਚਾਸ਼ਨੀ ਬਣਾ ਕੇ ਹੀ ਇਹਦੇ ਵਿੱਚ ਆਪਾਂ ਮਿਕਸ ਕਰ ਦਾਂਗੇ। ਉਹਦੇ ਵਾਸਤੇ ਆਪਾਂ ਇੱਕ ਹੋਰ ਫਰਾਈ ਪੈਨ ਲਿਆ ਜੀ, ਉਸ ਦੇ ਵਿੱਚ ਆਪਾਂ ਪਾਵਾਂਗੇ ਚੀਨੀ, ਦੋ ਕਟੋਰੀਆਂ ਚੀਨੀ ਦੀਆਂ ਪਾਵਾਂਗੇ ਔਰ ਇੱਕ ਕੌਲੀ ਪਾਵਾਂਗੇ ਜੀ ਆਪਾਂ ਪਾਣੀ ਦੀ। ਆਹ ਦੇਖੋ ਪਹਿਲਾਂ ਆਪਾਂ ਇੱਕ ਕਟੋਰੀ ਚੀਨੀ ਪਾ ਲਈ ਔਰ ਇੱਧਰ ਆਪਣਾ ਗੈਸ ਚੱਲ ਰਿਹਾ ਹੈ। ਫਿਰ ਆਪਾਂ ਦੂਜੀ ਕੌਲੀ ਪਾ ਲਈ ਜੀ ਚੀਨੀ ਦੀ। ਔਰ ਹੁਣ ਆਪਾਂ ਇੱਕ ਕੌਲੀ ਪਾਵਾਂਗੇ ਪਾਣੀ, ਜੋ ਕਿ ਵਧੀਆ ਜਿਹੜੀ ਚਾਸ਼ਨੀ ਹੈ ਔਰ ਜ਼ਿਆਦਾ ਪਤਲੀ ਵੀ ਨਹੀਂ ਔਰ ਜ਼ਿਆਦਾ ਗਾੜ੍ਹੀ ਵੀ ਨਹੀਂ, ਸਹੀ ਮਾਤਰਾ ਦੇ ਵਿੱਚ ਆ ਜਿਹੜੀ ਚਾਸ਼ਨੀ, ਉਹਨੂੰ ਆਪਾਂ ਤਿਆਰ ਕਰਾਂਗੇ ਜੀ। ਆਹ ਆਪਾਂ ਹੁਣ ਪਾਣੀ ਪਾ ਲਿਆ ਇਸ ਦੇ ਵਿੱਚ ਔਰ ਹੁਣ ਆਪਾਂ ਚਮਚ ਘੁਮਾਉਂਦੇ ਰਹਿਣਾ ਹੈ, ਜੋ ਕਿ ਵਧੀਆ ਜਿਹੜੀ ਆਪਣੀ ਚਾਸ਼ਨੀ ਦੀ ਲੇਅਰ ਹੈ ਉਹ ਵਧੀਆ ਤਰੀਕੇ ਨਾਲ ਤਿਆਰ ਹੋ ਜਾਵੇ, ਜਿਸ ਨੂੰ ਆਪਾਂ ਮੈਦੇ ਦੇ ਵਿੱਚ ਮਿਲਾ ਕੇ ਜਿਹੜੀ ਮੈਦੇ ਦੀ ਬਰਫੀ ਹੈ ਉਸ ਨੂੰ ਆਪਾਂ ਤਿਆਰ ਕਰ ਲਵਾਂਗੇ। ਬਹੁਤ ਹੀ ਈਜ਼ੀ ਟੂ ਕੁੱਕ ਹੈ ਔਰ ਬਹੁਤ ਘੱਟ ਟਾਈਮ ਦੇ ਵਿੱਚ, ਕੋਈ ਜ਼ਿਆਦਾ ਲੰਮਾ ਚੌੜਾ ਪ੍ਰੋਸੈਸ ਨਹੀਂ ਹੈਗਾ ਇਹਦਾ ਔਰ ਕੋਈ ਜ਼ਿਆਦਾ ਚੀਜ਼ਾਂ ਨਹੀਂ ਇਹਦੇ ਆਪਾਂ ਯੂਜ਼ ਕਰਨੀਆਂ। ਮੈਦਾ ਹੈ, ਮਿਲਕ ਪਾਊਡਰ ਹੈ ਔਰ ਚੀਨੀ ਦੀ ਚਾਸ਼ਨੀ ਬਣਾ ਲੈਣੀ ਹੈ ਔਰ ਘਿਓ ਗਰਮ ਕਰਕੇ ਜਿਹੜਾ ਮੈਦੇ ਨੂੰ ਆਪਾਂ ਅਤੇ ਮਿਲਕ ਪਾਊਡਰ ਨੂੰ ਭੁੰਨ ਲੈਣਾ ਹੈ। ਕੋਈ ਜ਼ਿਆਦਾ ਦੋਸਤੋ ਟਾਈਮ ਨਹੀਂ ਲੱਗਦਾ ਇਹਦੇ ਵਿੱਚ, ਘਰੇ ਜਲਦੀ ਤਿਆਰ ਹੋਣ ਵਾਲੀਆਂ ਜਿਹੜੀ ਡਿਸ਼ ਹੈ ਉਹਦੇ ਵਿੱਚ ਜਲਦੀ ਤਿਆਰ ਹੋ ਜਾਂਦੀ ਹੈ ਚੀਜ਼। ਔਰ ਆਪਣੀ ਚਾਸ਼ਨੀ ਦੇ ਵਿੱਚ ਦੇਖੋ ਉਬਾਲ ਆ ਜਿਹੜਾ ਉਹ ਆਉਣਾ ਸ਼ੁਰੂ ਹੋ ਗਿਆ ਹੈ ਔਰ ਇਸ ਦੇ ਨਾਲ ਹੀ ਚੀਨੀ ਆ ਜਿਹੜੀ ਉਹ ਬਿਲਕੁਲ ਪਾਣੀ ਦੇ ਵਿੱਚ ਜਿਹੜੀ ਮੈਲਟ ਹੋ ਚੁੱਕੀ ਹੈ। ਇਸ ਨੂੰ ਆਪਾਂ ਇਸ ਤਰੀਕੇ ਨਾਲ ਵੀ ਚੈੱਕ ਕਰ ਲਾਂਗੇ, ਜਿਹੜੀ ਉਹਦੀ ਲੇਅਰ ਹੈ ਜਾਂ ਗਾੜ੍ਹਾਪਣ ਹੈ ਜਾਂ ਪਤਲਾਪਨ ਹੈ, ਉਹਨੂੰ ਚਮਚ ਦੇ ਉੱਪਰ ਥੋੜ੍ਹਾ ਜਿਹਾ ਲੈ ਕੇ ਆਪਾਂ ਉਹਨੂੰ ਐਂ ਉੱਤੋਂ ਸਿੱਟ ਕੇ ਚੈੱਕ ਕਰ ਲਾਂਗੇ ਇਹਦੀ ਥਿਕਨੈਸ ਕਿੰਨੀ ਹੈ ਔਰ ਇਹਦੀ ਥਿਕਨੈਸ ਦੀ ਆਪਾਂ ਕੀ ਮਾਤਰਾ ਰੱਖਣੀ ਹੈਗੀ ਹੈ ਜੀ। ਹੁਣ ਆਪਣੀ ਚਾਸ਼ਨੀ ਹੈ ਜਿਹੜੀ ਉਹ ਤਿਆਰੀ ਵੱਲ ਹੈ ਜੀ ਅਤੇ ਉੱਧਰ ਆਪਾਂ ਆਪਣਾ ਮੈਦਾ ਜਿਹੜਾ ਕੁੱਕ ਕਰਕੇ ਰੱਖਿਆ ਹੋਇਆ ਭੁੰਨ ਕੇ, ਉਹਨੂੰ ਆਪਾਂ ਹੁਣ ਤੀਜੇ ਸਟੈਪ ਵੱਲ ਆਵਾਂਗੇ ਜੀ। ਇਹ ਦੇਖੋ ਆਪਣਾ ਬਿਲਕੁਲ ਰੈਡੀ ਹੈ ਜੀ। ਹੁਣ ਆਪਾਂ ਇਹਦੇ ਵਿੱਚ ਜਿਹੜੀ ਚਾਸ਼ਨੀ ਹੈ, ਚਾਸ਼ਨੀ ਨੂੰ ਵੀ ਹਲਕੇ ਹਲਕੇ ਕਰਕੇ ਉਸੇ ਤਰੀਕੇ ਨਾਲ ਚਮਚ ਦੇ ਨਾਲ ਆਪਾਂ ਵਧੀਆ ਤਰੀਕੇ ਨਾਲ ਇਹਨੂੰ ਮਿਕਸ ਕਰ ਲਵਾਂਗੇ। ਆਹ ਦੇਖੋ ਹੁਣ ਆਪਾਂ ਚਾਸ਼ਨੀ ਆ ਜਿਹੜੀ ਉਹ ਉੱਪਰ ਪਾਉਣ ਲੱਗ ਪਏ ਹਾਂ। ਐਨ ਬਿਲਕੁਲ ਜਿਵੇਂ ਪਾ ਰਹੇ ਹਾਂ ਉਸੇ ਤਰੀਕੇ ਨਾਲ ਫੈਲਾ ਕੇ ਹੀ ਪਾਉਣਾ ਹੈ, ਇੱਕ ਜਗ੍ਹਾ ਨਹੀਂ ਚਾਸ਼ਨੀ ਨੂੰ ਉਹ ਕਰਨਾ, ਉੱਪਰ ਸਾਰੇ ਦੇ ਫੈਲਾ ਕੇ ਔਰ ਚਮਚ ਦੇ ਨਾਲ ਹਲਕੇ ਹੱਥ ਨਾਲ ਕਿ ਵਧੀਆ ਤਰੀਕੇ ਨਾਲ ਜਿਹੜਾ ਇਹਦਾ ਰਚਾਅ ਹੈ, ਜਿਹੜੀ ਚਾਸ਼ਨੀ ਹੈ ਉਹ ਮਿਕਸ ਵਧੀਆ ਤਰੀਕੇ ਨਾਲ ਹੋ ਜਾਵੇ। ਔਰ ਆਹ ਦੇਖੋ ਆਪਣੇ ਚਾਸ਼ਨੀ ਅਤੇ ਆਪਣਾ ਮੈਦਾ ਜਿਹੜਾ ਵਿੱਚ ਹੈ ਇਸ ਨੂੰ ਵਧੀਆ ਤਰੀਕੇ ਨਾਲ ਚਮਚ ਦੇ ਨਾਲ ਬਿਲਕੁਲ ਵਧੀਆ ਮਿਕਸਅਪ ਕਰ ਲੈਣਾ ਹੈ ਜੀ। ਤੇ ਜਿਹਨੇ ਜਿਹਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਦਾ ਬਟਨ, ਸ਼ੇਅਰ ਤੇ ਕਮੈਂਟ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਦਿਆ ਕਰੋ, ਜੋ ਕਿ ਆਉਣ ਵਾਲੀ ਸਾਡੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ ਔਰ ਅਸੀਂ ਨਵੀਆਂ-ਨਵੀਆਂ ਵੀਡੀਓ ਆ ਜਿਹੜੀਆਂ ਉਹ ਤੁਹਾਡੇ ਲਈ ਤਿਆਰ ਕਰਦੇ ਰਹੀਏ। ਹੁਣ ਆਪਣਾ ਰੈਡੀ ਹੋਣ ਜਾ ਰਿਹਾ ਜੀ। ਜਿਹੜੀ ਮੈਦੇ ਦੀ ਬਰਫੀ ਹੈ, ਇਹਨੂੰ ਬਹੁਤ ਈਜ਼ਲੀ ਔਰ ਬਹੁਤ ਵਧੀਆ ਤਰੀਕੇ ਨਾਲ ਤਿਆਰ ਕਰ ਸਕਦੇ ਹਾਂ। ਹੁਣ ਆਪਾਂ ਥੋੜ੍ਹੀ ਜਿਹੀ ਗਰੀਸਿੰਗ ਕਰਾਂਗੇ ਜੀ। ਘਿਓ ਵੀ ਲੈ ਸਕਦੇ ਹੋ ਜਾਂ ਆਇਲ ਵੀ ਥੋੜ੍ਹਾ ਜਿਹਾ ਗਰੀਸਿੰਗ ਵਾਸਤੇ ਆਪਾਂ ਪਲੇਟ ਦੇ ਉੱਪਰ ਲਾਵਾਂਗੇ, ਜੋ ਕਿ ਜਿਹੜਾ ਮੈਦੇ ਦਾ ਆਪਾਂ ਬੇਸ ਬਣਾਇਆ ਹੈ ਉਸ ਨੂੰ ਆਪਾਂ ਪਲੇਟ ਦੇ ਉੱਪਰ ਕੱਢ ਲਵਾਂਗੇ, ਜੋ ਕਿ ਆਪਾਂ ਪ੍ਰੈਸ ਕਰਨ ਤੋਂ ਬਾਅਦ ਦੇ ਵਿੱਚ ਇਹਦੇ ਪੀਸਿਸ ਆਪਦੇ ਅਕੋਰਡਿੰਗ ਕੱਟ ਸਕੀਏ। ਆ ਹੁਣ ਆਪਾਂ ਚਾਕੂ ਨਾਲ ਜਿਹੜੇ ਇਹਦੇ ਪੀਸਿਸ ਨੇ ਉਹਨੂੰ ਵਧੀਆ ਤਰੀਕੇ ਨਾਲ ਕੱਟ ਰਹੇ ਹਾਂ ਜੀ। ਪੀਸ ਤੁਸੀਂ ਆਪਦੇ ਹਿਸਾਬ ਦੇ ਨਾਲ ਵੀ ਬਣਾ ਸਕਦੇ ਹੋ। ਆ ਲਓ ਜੀ, ਰੈਡੀ ਹੈ ਆਪਣੀ ਮੈਦੇ ਦੀ ਬਰਫੀ। ਬਹੁਤ ਹੀ ਈਜ਼ੀ ਔਰ ਬਹੁਤ ਘੱਟ ਟਾਈਮ ਦੇ ਵਿੱਚ ਬਹੁਤ ਹੀ ਟੇਸਟੀ ਹੈ। ਬਹੁਤ ਹੀ ਘੱਟ ਟਾਈਮ ਦੇ ਵਿੱਚ ਜਿਹੜੀ ਹੈ ਉਹ ਰੈਡੀ ਹੋ ਗਈ ਹੈ ਜੀ। ਮੈਦੇ ਦੀ ਘਰੇ ਬਣਾਈ ਹੋਈ ਬਹੁਤ ਹੀ ਹਾਈਜੀਨਿਕ, ਟੇਸਟੀ ਔਰ ਹੈਲਦੀ ਹੋਮਮੇਡ ਬਰਫੀ ਹੈ ਜਿਹੜੀ ਉਹ ਰੈਡੀ ਫੋਰ ਸਰਵ ਹੈ ਜੀ। ਇਹਨੂੰ ਚਾਹ ਦੇ ਨਾਲ ਆਪਾਂ ਸਰਵ ਕਰ ਸਕਦੇ ਹਾਂ। ਖਾਣ ਦੇ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ, ਭੁਰਭੁਰੀ ਔਰ ਬਹੁਤ ਹੀ ਵਧੀਆ ਜਿਹੜੀ ਆਪਾਂ ਘੱਟ ਟਾਈਮ ਦੇ ਵਿੱਚ ਤਿਆਰ ਕੀਤੀ ਹੋਈ ਮੈਦੇ ਦੀ ਬਰਫੀ। ਤੁਸੀਂ ਵੀ ਟਰਾਈ ਕਰਕੇ ਦੇਖਿਓ, ਬਹੁਤ ਹੀ ਈਜ਼ੀ ਹੈ ਇਹਨੂੰ ਬਣਾਉਣਾ ਔਰ ਬਹੁਤ ਹੀ ਟੇਸਟੀ ਹੈ ਔਰ ਬਹੁਤ ਹੀ ਖਾਣ ਦੇ ਵਿੱਚ ਜਿਹੜਾ ਕਿ ਵਧੀਆ ਇਹਦਾ ਜ਼ਾਇਕਾ ਆਉਂਦਾ ਹੈ ਜੀ। ਔਰ thank you ਬਹੁਤ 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 thank you.